ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ ਹੋਏ ਕਹਾਣੀ ਨੂੰ। ਪੰਜਾਬ ਦੇ ਦਿਲ ਵਿੱਚ ਵਸਿਆ ਹੋਇਆ ਇੱਕ ਛੋਟਾ ਜਿਹਾ ਪਿੰਡ ਸੀ, ਜਿਸ ਪਿੰਡ ਦਾ ਨਾਮ ਸੀ ਮਹਿਤਮਪੁਰ ਕਲਾਂ। ਹਰੇ ਭਰੇ ਖੇਤ ਸਰ੍ਹੋਂ ਦੇ ਪੀਲੇ ਫੁੱਲਾਂ ਨਾਲ ਖਿੜੇ ਹੋਏ ਸਨ। ਮਿੱਟੀ ਦੀ ਸੁਗੰਧ ਅਤੇ ਸਵੇਰੇ ਮੁਰਗੇ ਦੀ ਬਾਂਗ, ਇਹ ਸਭ ਕੁਝ ਉਸ ਪਿੰਡ ਦੀ ਪਹਿਚਾਣ ਸੀ, ਜਿਸ ਪਹਿਚਾਣ ਵਜੋਂ ਉਹ ਪਿੰਡ ਜਾਣਿਆ ਜਾਂਦਾ ਸੀ। ਇਸ ਪਿੰਡ ਦੇ ਕਿਨਾਰੇ ਇੱਕ ਛੋਟਾ ਪਰ ਪਿਆਰ ਭਰਿਆ ਘਰ ਸੀ, ਜਿਸ ਦਾ ਮਾਲਕ ਸੀ ਬਲਵੰਤ ਸਿੰਘ। ਬਲਵੰਤ ਸਿੰਘ ਦੀ ਉਮਰ ਲਗਭਗ ਪੰਜਾਹ ਦੇ ਪਾਰ ਹੋ ਚੁੱਕੀ ਸੀ, ਪਰ ਮਿਹਨਤ ਦੀ ਲਕੀਰ ਉਸ ਦੇ ਚਿਹਰੇ 'ਤੇ ਸਪੱਸ਼ਟ ਦਿਖਾਈ ਦਿੰਦੀਆਂ ਸੀ। ਉਹ ਬਹੁਤ ਹੀ ਮਿਹਨਤੀ ਇਨਸਾਨ ਸੀ। ਉਸ ਦੀ ਪਤਨੀ ਹਰਬੰਸ ਕੌਰ ਵੀ ਬਿਲਕੁਲ ਉਸੇ ਦੀ ਤਰ੍ਹਾਂ ਹੀ ਮਿਹਨਤੀ ਤੇ ਦਿਲ ਦੀ ਸਾਫ਼ ਸੀ। ਉਹਨਾਂ ਦਾ ਘਰ ਇੱਟਾਂ ਤੇ ਮਿੱਟੀ ਦੇ ਨਾਲ ਬਣਿਆ ਸੀ। ਛੱਤ ਉੱਤੇ ਤਰਪਾਲ ਪਾਈ ਹੋਈ ਸੀ, ਪਰ ਘਰ ਵਿੱਚ ਸਾਫ਼ ਸੁਥਰਾਪਨ ਦੇ ਕਾਰਨ ਉਹ ਹਮੇਸ਼ਾ ਖਿੜਦਾ ਰਹਿੰਦਾ ਸੀ। ਘਰ ਦੇ ਵਿਹੜੇ ਵਿੱਚ ਇੱਕ ਨਿੰਬੂ ਦਾ ਬਹੁਤ ਵੱਡਾ ਰੁੱਖ ਸੀ, ਜਿਸ ਦੇ ਹੇਠਾਂ ਬਲਵੰਤ ਸਿੰਘ ਸ਼ਾਮ ਨੂੰ ਚੌਂਕੀਆਂ ਪਾ ਕੇ ਬੈਠਦਾ ਤੇ ਪਿੰਡ ਵਾਲਿਆਂ ਨਾਲ ਗੱਲਾਂ ਕਰਦਾ। ਬਲਵੰਤ ਸਿੰਘ ਇੱਕ ਕਿਸਾਨ ਸੀ। ਸਵੇਰ ਦੇ ਚਾਰ ਵੱਜਦੇ ਹੀ ਉੱਠ ਕੇ ਉਹ ਆਪਣਾ ਹਲ ਲੈ ਕੇ ਖੇਤਾਂ ਨੂੰ ਨਿਕਲ ਜਾਂਦਾ। ਹਰਬੰਸ ਕੌਰ ਦੁੱਧ ਵਾਲੀ ਬਾਲਟੀ ਲੈ ਕੇ ਗਾਵਾਂ ਦਾ ਦੁੱਧ ਕੱਢਦੀ, ਮੱਖਣੀ ਬਣਾਉਂਦੀ ਤੇ ਘਰ ਦੇ ਕੰਮ ਨੂੰ ਸੰਭਾਲਦੀ। ਇਹ ਦੋਵੇਂ ਹੀ ਸਾਦਗੀ ਵਿੱਚ ਖੁਸ਼ੀ ਲੱਭਣ ਵਾਲੇ ਲੋਕ ਸਨ। ਉਹਨਾਂ ਦੀ ਤਿੰਨ ਔਲਾਦਾਂ ਸਨ। ਵੱਡਾ ਪੁੱਤਰ ਅਵਤਾਰ, ਛੋਟਾ ਪੁੱਤ ਗੁਰਪ੍ਰੀਤ ਤੇ ਸਭ ਤੋਂ ਛੋਟੀ ਧੀ ਸੀ, ਜਿਸ ਦਾ ਨਾਮ ਸੀ ਕਮਲਪ੍ਰੀਤ ਕੌਰ। ਤਿੰਨੋਂ ਬੱਚੇ ਉਹਨਾਂ ਦੀਆਂ ਅੱਖਾਂ ਦੇ ਤਾਰੇ ਸਨ। ਅਵਤਾਰ, ਗੁਰਪ੍ਰੀਤ ਤੇ ਕਮਲਪ੍ਰੀਤ, ਇਹ ਤਿੰਨੋਂ ਬੱਚੇ ਘਰ ਦੀ ਰੌਣਕ ਸਨ। ਪਿੰਡ ਦੇ ਲੋਕ ਅਕਸਰ ਕਹਿੰਦੇ ਸੀ, ਬਲਵੰਤਿਆ ਦੇ ਬੱਚੇ ਤਾਂ ਬਹੁਤ ਹੀ ਸੁਭਾਅ ਦੇ ਨੇਕ ਨੇ, ਮਾਂ-ਪਿਓ ਨੇ ਵਧੀਆ ਤਰੀਕੇ ਨਾਲ ਇਹਨਾਂ ਨੂੰ ਪਾਲਿਆ ਹੈ। ਸਵੇਰੇ-ਸਵੇਰੇ ਜਦੋਂ ਬਲਵੰਤ ਸਿੰਘ ਖੇਤਾਂ ਵਿੱਚ ਜਾਂਦਾ ਤਾਂ ਉਹ ਅਵਤਾਰ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੁੰਦਾ ਸੀ। ਅਵਤਾਰ ਉਸ ਵੇਲੇ ਸਿਰਫ਼ ਦਸ ਗਿਆਰਾਂ ਸਾਲ ਦਾ ਹੀ ਸੀ, ਪਰ ਖੇਤਾਂ ਦੇ ਕੰਮ ਵਿੱਚ ਦਿਲਚਸਪੀ ਕਾਫ਼ੀ ਲੈਂਦਾ ਸੀ ਉਹ। ਉਹ ਕਦੇ ਪਾਣੀ ਦੇ ਨਾਲ ਖੋਲ੍ਹਦਾ, ਕਦੇ ਬੀਜਾਂ ਦੀ ਬੋਰੀ ਫੜ ਕੇ ਪਿਓ ਦਾ ਹੱਥ ਵਟਾਉਂਦਾ।
ਗੁਰਪ੍ਰੀਤ ਕੌਰ ਹੋਰ ਸੁਭਾਅ ਦਾ ਸੀ। ਉਸ ਨੂੰ ਪੜ੍ਹਾਈ ਨਾਲ ਜ਼ਿਆਦਾ ਲਗਾਵ ਸੀ। ਉਹ ਸਵੇਰੇ ਸਕੂਲ ਦੀ ਬੈਗ ਲੈ ਕੇ ਨਿਕਲਦਾ ਤੇ ਅਤੇ ਸ਼ਾਮ ਨੂੰ ਘਰ ਆ ਕੇ ਕਾਪੀਆਂ ਖੋਲ੍ਹ ਕੇ ਬੈਠ ਜਾਂਦਾ। ਮਾਂ ਉਸਦੇ ਬਾਲ ਸੰਵਾਰਦੀ ਅਤੇ ਕਹਿੰਦੀ, "ਪੁੱਤਰ, ਪੜ੍ਹ ਲੈ ਤਾਂ ਜੋ ਸਾਨੂੰ ਤੇਰੇ 'ਤੇ ਮਾਣ ਹੋਵੇ।" ਕਮਲਪ੍ਰੀਤ ਘਰ ਦੀ ਚਹੇਤੀ ਸੀ। ਮਾਂ ਉਸਦੇ ਲਈ ਗੁੜ ਵਾਲੀ ਰੋਟੀ ਬਣਾਉਂਦੀ, ਪਿਤਾ ਉਸਦੇ ਲਈ ਮੇਲੇ ਤੋਂ ਚੂੜੀਆਂ ਲੈ ਕੇ ਆਉਂਦਾ। ਉਸਦੀ ਹੱਸੀ ਘਰ ਵਿੱਚ ਚਾਨਣ ਕਰ ਦਿੰਦੀ ਸੀ। ਉਹ ਸਮਾਂ ਐਸਾ ਸੀ ਕਿ ਖੁਸ਼ੀ ਲਈ ਵੱਡੀਆਂ ਚੀਜ਼ਾਂ ਦੀ ਲੋੜ ਨਹੀਂ ਸੀ। ਸ਼ਾਮ ਨੂੰ ਤਿੰਨੋਂ ਬੱਚੇ ਵਿਹੜੇ ਵਿੱਚ ਖੇਡਦੇ, ਕਦੇ ਗੇਂਦ ਨਾਲ, ਕਦੇ ਗੁੱਡੇ-ਗੁੱਡੀਆਂ ਨਾਲ। ਮਾਂ ਚੁੱਲ੍ਹੇ 'ਤੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਬਣਾਉਂਦੀ ਤੇ ਪਿਤਾ ਖੇਤੋਂ ਤਾਜ਼ੀਆਂ ਸਬਜ਼ੀਆਂ ਲੈ ਕੇ ਆਉਂਦਾ। ਮੇਲਿਆਂ ਦੇ ਦਿਨ ਬਲਵੰਤ ਸਿੰਘ ਆਪਣੇ ਬੱਚਿਆਂ ਨੂੰ ਬਾਜ਼ਾਰ ਲੈ ਕੇ ਜਾਂਦਾ। ਅਵਤਾਰ ਲਈ ਖਿਡੌਣਾ ਟਰੈਕਟਰ, ਗੁਰਪ੍ਰੀਤ ਲਈ ਕਿਤਾਬਾਂ ਤੇ ਕਮਲਪ੍ਰੀਤ ਲਈ ਰੰਗੀਨ ਚੂੜੀਆਂ ਤੇ ਰਿਬਨ ਲਿਆਉਂਦਾ। ਹਰ ਖਰੀਦਦਾਰੀ ਦੇ ਵੇਲੇ ਉਸਦੇ ਚਿਹਰੇ 'ਤੇ ਖੁਸ਼ੀ ਵੇਖਣ ਵਾਲੀ ਹੁੰਦੀ ਸੀ। ਬਲਵੰਤ ਸਿੰਘ ਅਤੇ ਹਰਬੰਸ ਕੌਰ ਨੇ ਕਦੇ ਆਪਣੇ ਲਈ ਕੋਈ ਸੁਪਨਾ ਨਹੀਂ ਸੀ ਦੇਖਿਆ। ਉਹਨਾਂ ਦੀ ਹਰ ਖੁਆਇਸ਼ ਆਪਣੇ ਬੱਚਿਆਂ ਨਾਲ ਜੁੜੀ ਸੀ। ਪਿਤਾ ਸੋਚਦਾ, ਮੇਰਾ ਪੁੱਤ ਪੜ੍ਹ-ਲਿਖ ਕੇ ਵੱਡਾ ਅਫ਼ਸਰ ਬਣੇ। ਮਾਂ ਚਾਹੁੰਦੀ ਸੀ, ਮੇਰੀ ਧੀ ਰਾਣੀਆਂ ਵਾਂਗ ਖੁਸ਼ ਰਹੇ। ਪਰ ਸਮਾਂ ਹਮੇਸ਼ਾ ਇੱਕੋ ਜਿਹਾ ਨਹੀਂ ਰਿਹਾ। ਸਮਾਂ ਬੀਤਦਾ ਗਿਆ। ਅਵਤਾਰ ਹੁਣ ਦਸਵੀਂ ਕਲਾਸ ਵਿੱਚ ਹੋ ਚੁੱਕਿਆ ਸੀ ਤੇ ਦਸਵੀਂ ਪਾਸ ਕਰ ਲਈ ਸੀ। ਪਿੰਡ ਦੇ ਸਕੂਲ ਵਿੱਚ ਇਸ ਤੋਂ ਅੱਗੇ ਪੜ੍ਹਾਈ ਦਾ ਇੰਤਜ਼ਾਮ ਨਹੀਂ ਸੀ। ਇਸ ਕਰਕੇ ਬਲਵੰਤ ਸਿੰਘ ਨੇ ਸੋਚਿਆ ਕਿ ਉਸ ਨੂੰ ਸ਼ਹਿਰ ਭੇਜਿਆ ਜਾਵੇ ਤਾਂ ਜੋ ਉਹ ਪੜ੍ਹ ਸਕੇ। ਬਲਵੰਤ ਸਿੰਘ ਲਈ ਇਹ ਕੋਈ ਆਸਾਨ ਫੈਸਲਾ ਨਹੀਂ ਸੀ। ਸ਼ਹਿਰ ਵਿੱਚ ਪੜ੍ਹਾਈ ਦੇ ਨਾਲ ਰਹਿਣਾ-ਸਹਿਣਾ, ਖਰਚਾ ਬਹੁਤ ਹੀ ਜ਼ਿਆਦਾ ਹੁੰਦਾ ਸੀ। ਪਰ ਉਸਨੇ ਆਪਣੇ ਖਰਚੇ ਘਟਾ ਕੇ ਕੁਝ ਪੁਰਾਣੀਆਂ ਬੱਕਰੀਆਂ ਜਾਂ ਕੁਝ ਬਕਾਇਆ ਵਸੂਲ ਕਰਕੇ ਅਵਤਾਰ ਦਾ ਦਾਖਲਾ ਸ਼ਹਿਰ ਦੇ ਇੱਕ ਕਾਲਜ ਵਿੱਚ ਕਰਵਾ ਦਿੱਤਾ। ਜਦੋਂ ਅਵਤਾਰ ਨੂੰ ਸ਼ਹਿਰ ਲਈ ਰਵਾਨਾ ਕਰ ਦਿੱਤਾ ਤਾਂ ਪਿੱਛੋਂ ਹਰਬੰਸ ਕੌਰ ਸਵੇਰ ਤੋਂ ਹੀ ਉਸਦੇ ਲਈ ਤਿਆਰੀ ਕਰਨ ਲੱਗ ਪੈਂਦੀ। ਉਸਨੇ ਪਿੰਡ ਦੇ ਦਰਜੀ ਤੋਂ ਨਵੀਂ ਕਮੀਜ਼ ਤੇ ਪੈਂਟ ਸਿਲਵਾਈ। ਖਾਣ ਲਈ ਮਠਿਆਈਆਂ ਤੇ ਪਿੰਨੀਆਂ ਬਣਵਾ ਕੇ ਦਿੱਤੀਆਂ। ਰਵਾਨਗੀ ਵਾਲੀ ਸਵੇਰ ਜਦੋਂ ਆਈ ਤਾਂ ਮਾਂ ਨੇ ਅਵਤਾਰ ਦੇ ਸਿਰ 'ਤੇ ਹੱਥ ਰੱਖ ਕੇ ਅਰਦਾਸ ਕੀਤੀ ਕਿ ਹੇ ਰੱਬਾ, ਮੇਰੇ ਪੁੱਤ ਨੂੰ ਚੰਗੇ ਰਸਤੇ 'ਤੇ ਰੱਖੀਂ, ਉਸ ਨੂੰ ਹਮੇਸ਼ਾ ਬੁੱਧੀ ਦੇਵੀਂ।
ਬਲਵੰਤ ਸਿੰਘ ਨੇ ਆਪਣੀ ਪੁਰਾਣੀ ਸਾਈਕਲ ਕੱਢੀ ਤੇ ਅਵਤਾਰ ਨੂੰ ਬੱਸ ਅੱਡੇ ਤੱਕ ਛੱਡਣ ਲਈ ਚਲਾ ਗਿਆ। ਰਸਤੇ ਵਿੱਚ ਬਲਵੰਤ ਸਿੰਘ ਨੇ ਕਿਹਾ, "ਪੁੱਤਰ, ਮਾਂ-ਪਿਓ ਨੇ ਤੇਰੇ ਲਈ ਬਹੁਤ ਕੁਝ ਛੱਡਿਆ ਹੈ ਤੇ ਤੇਰੇ ਸੁਪਨੇ ਪੂਰੇ ਕੀਤੇ ਹੈ, ਪਰ ਸਭ ਤੋਂ ਵੱਡਾ ਤੋਹਫ਼ਾ ਇੱਜ਼ਤ ਹੈ। ਇਸ ਨੂੰ ਕਦੇ ਖੋਣਾ ਨਾ।" ਅਵਤਾਰ ਨੇ ਸਿਰ ਹਿਲਾਇਆ ਤੇ ਬੱਸ ਵਿੱਚ ਬੈਠ ਗਿਆ। ਮਾਂ-ਪਿਓ ਉਸ ਨੂੰ ਦੂਰ ਤੱਕ ਵੇਖਦੇ ਰਹੇ, ਜਦ ਤੱਕ ਬੱਸ ਦੀ ਧੂੜ ਗਾਇਬ ਨਾ ਹੋ ਗਈ। ਸ਼ਹਿਰ ਵਿੱਚ ਅਵਤਾਰ ਨੇ ਸ਼ੁਰੂ ਵਿੱਚ ਹੋਸਟਲ ਵਿੱਚ ਰਹਿਣਾ ਸ਼ੁਰੂ ਕੀਤਾ। ਨਵਾਂ ਮਾਹੌਲ, ਨਵੇਂ ਲੋਕ ਤੇ ਨਵੀਆਂ ਸੋਚਾਂ, ਇਹ ਸਭ ਕੁਝ ਉਸ ਨੂੰ ਇੱਕ ਵੱਖਰੇ ਜਿਹੇ ਸੰਸਾਰ ਵਾਂਗੂ ਲੱਗਦਾ ਸੀ, ਜਿਵੇਂ ਉਹ ਕਿਸੇ ਹੋਰ ਦੁਨੀਆ ਵਿੱਚ ਆ ਗਿਆ ਹੋਵੇ। ਪੜ੍ਹਾਈ ਦੇ ਨਾਲ ਉਹ ਹਫ਼ਤਿਆਂ 'ਚ ਛੋਟੇ-ਮੋਟੇ ਕੰਮ ਕਰਕੇ ਆਪਣਾ ਖ਼ਰਚਾ ਕੱਢ ਲੈਂਦਾ। ਫ਼ੋਨ 'ਤੇ ਮਾਂ-ਪਿਓ ਨਾਲ ਗੱਲ ਕਰਦਾ, ਪਰ ਅਕਸਰ ਉਸ ਦੇ ਜਵਾਬ ਛੋਟੇ ਹੁੰਦੇ, "ਹਾਂ ਮਾਂ, ਮੈਂ ਠੀਕ ਹਾਂ, ਪੈਸੇ ਮਿਲ ਗਏ ਨੇ।" ਬਲਵੰਤ ਸਿੰਘ ਸੋਚਦਾ ਕਿ ਪੁੱਤਰ ਪੜ੍ਹਾਈ ਵਿੱਚ ਰੁੱਝਿਆ ਹੋਇਆ ਹੈ, ਇਸ ਕਰਕੇ ਵਧੇਰੇ ਗੱਲ ਨਹੀਂ ਕਰ ਪਾਉਂਦਾ ਸਾਡੇ ਨਾਲ। ਪਰ ਹੌਲੀ-ਹੌਲੀ ਉਹਨਾਂ ਦੇ ਦਿਲ ਵਿੱਚ ਇੱਕ ਖਾਲੀਪਨ ਘਰ ਕਰਨ ਲੱਗ ਪਿਆ। ਗੁਰਪ੍ਰੀਤ ਹਮੇਸ਼ਾ ਕਿਤਾਬਾਂ ਵਿੱਚ ਹੀ ਖੋਇਆ ਰਹਿੰਦਾ ਸੀ। ਉਸ ਨੂੰ ਆਸ-ਪਾਸ ਦੀ ਦੁਨੀਆ ਨਾਲ ਕੋਈ ਮਤਲਬ ਨਹੀਂ ਸੀ ਹੁੰਦਾ। ਪਿੰਡ ਦੇ ਸਕੂਲ ਵਿੱਚ ਉਸ ਨੇ ਬਾਰ੍ਹਵੀਂ ਕਲਾਸ ਸ਼ਾਨਦਾਰ ਨੰਬਰਾਂ ਨਾਲ ਕੀਤੀ। ਮਾਸਟਰ ਸਾਹਿਬ ਅਕਸਰ ਬਲਵੰਤ ਨੂੰ ਕਹਿੰਦੇ, "ਤੇਰਾ ਛੋਟਾ ਮੁੰਡਾ ਬਹੁਤ ਅੱਗੇ ਜਾਵੇਗਾ।" ਗੁਰਪ੍ਰੀਤ ਦਾ ਸੁਪਨਾ ਸੀ ਕਿ ਉਹ ਦਿੱਲੀ ਵਿੱਚ ਕਿਸੇ ਵੱਡੇ ਕਾਲਜ ਵਿੱਚ ਜਾ ਕੇ ਦਾਖ਼ਲਾ ਲਵੇ, ਜਿੱਥੇ ਉਹ ਕੰਪਿਊਟਰ ਦੀ ਪੜ੍ਹਾਈ ਕਰਕੇ ਇੱਕ ਵਧੀਆ ਨੌਕਰੀ ਲੱਭ ਸਕੇ। ਪਰ ਦਿੱਲੀ ਵਿੱਚ ਪੜ੍ਹਾਈ ਦਾ ਖ਼ਰਚਾ ਸ਼ਹਿਰ ਨਾਲੋਂ ਵੀ ਬਹੁਤ ਜ਼ਿਆਦਾ ਵੱਧ ਸੀ। ਬਲਵੰਤ ਸਿੰਘ ਤੇ ਹਰਬੰਸ ਕੌਰ ਨੇ ਇੱਕ ਵਾਰ ਫਿਰ ਆਪਣੀਆਂ ਲੋੜਾਂ ਘਟਾਈਆਂ। ਪੁਰਾਣੀ ਗਾਂ ਵੇਚੀ, ਕੁਝ ਗਹਿਣੇ ਗਿਰਵੀ ਰੱਖ ਦਿੱਤੇ ਤੇ ਗੁਰਪ੍ਰੀਤ ਦਾ ਦਾਖ਼ਲਾ ਦਿੱਲੀ ਦੇ ਕਾਲਜ ਵਿੱਚ ਕਰਵਾ ਦਿੱਤਾ। ਰਵਾਨਗੀ ਵਾਲੇ ਦਿਨ ਮਾਂ ਨੇ ਗੁਰਪ੍ਰੀਤ ਦੇ ਹੱਥ ਵਿੱਚ ਰੁਮਾਲ ਬੰਨ੍ਹਿਆ ਤੇ ਕਿਹਾ, "ਪੁੱਤਰ, ਇਹ ਮਾਂ ਦਾ ਆਸ਼ੀਰਵਾਦ ਹੈ। ਜਦ ਵੀ ਕੋਈ ਮੁਸ਼ਕਲ ਆਵੇ ਤਾਂ ਇਸ ਨੂੰ ਯਾਦ ਕਰ ਲੈਣਾ।" ਗੁਰਪ੍ਰੀਤ ਨੇ ਮਾਂ ਦੇ ਪੈਰ ਛੂਹੇ ਤੇ ਟ੍ਰੇਨ ਵਿੱਚ ਬੈਠ ਗਿਆ। ਬਲਵੰਤ ਸਿੰਘ ਦਿਲ ਵਿੱਚ ਬਹੁਤ ਹੀ ਖੁਸ਼ ਸੀ, ਪਰ ਇੱਕ ਹੋਰ ਪੁੱਤਰ ਦੂਰ ਜਾਣ ਦਾ ਉਸ ਨੂੰ ਦੁੱਖ ਮਹਿਸੂਸ ਹੋ ਰਿਹਾ ਸੀ। ਦਿੱਲੀ ਪਹੁੰਚਦੇ ਹੀ ਗੁਰਪ੍ਰੀਤ ਨੂੰ ਇੱਕ ਨਵੀਂ ਦੁਨੀਆ ਨਜ਼ਰ ਆਈ। ਉੱਚੀਆਂ ਇਮਾਰਤਾਂ, ਚੌੜੀਆਂ ਸੜਕਾਂ ਤੇ ਰਾਤ ਦੀਆਂ ਚਮਕਦੀਆਂ ਲਾਈਟਾਂ, ਇਹ ਸਭ ਕੁਝ ਉਸ ਨੂੰ ਮੋਹ ਲੈਂਦਾ। ਕਾਲਜ ਵਿੱਚ ਨਵੇਂ ਦੋਸਤ ਬਣੇ। ਉਹਨਾਂ ਦੀ ਬੋਲਚਾਲ, ਕੱਪੜੇ ਅਤੇ ਜੀਣ ਦਾ ਢੰਗ ਪਿੰਡ ਤੋਂ ਬਿਲਕੁਲ ਹੀ ਵੱਖਰਾ ਸੀ। ਗੁਰਪ੍ਰੀਤ ਵੀ ਹੌਲੀ-ਹੌਲੀ ਇਸ ਰੰਗ ਵਿੱਚ ਰੰਗਦਾ ਗਿਆ।
ਫ਼ੋਨ 'ਤੇ ਹੁਣ ਉਹ ਵੀ ਘੱਟ ਗੱਲ ਕਰਦਾ ਸੀ। ਜਦ ਮਾਂ ਪੁੱਛਦੀ, "ਪੁੱਤਰ, ਖਾਣਾ ਖਾ ਲਿਆ?" ਤਾਂ ਜਵਾਬ ਆਉਂਦਾ, "ਹਾਂ ਮਾਂ, ਟੈਨਸ਼ਨ ਨਾ ਲੈ।" ਬਲਵੰਤ ਸਿੰਘ ਨੂੰ ਲੱਗਦਾ ਸੀ ਕਿ ਦੋਵੇਂ ਪੁੱਤ ਆਪੋ-ਆਪਣੇ ਸੁਪਨਿਆਂ ਦੇ ਪਿੱਛੇ ਮਿਹਨਤ ਕਰ ਰਹੇ ਹਨ। ਪਰ ਉਸ ਨੂੰ ਅਹਿਸਾਸ ਨਹੀਂ ਸੀ ਕਿ ਇਹ ਦੂਰੀਆਂ ਸਿਰਫ਼ ਸਰੀਰ ਦੀਆਂ ਨਹੀਂ, ਦਿਲਾਂ ਦੀਆਂ ਵੀ ਪੈ ਰਹੀਆਂ ਨੇ। ਘਰ ਵਿੱਚ ਹੁਣ ਸਿਰਫ਼ ਬਲਵੰਤ ਸਿੰਘ, ਹਰਬੰਸ ਕੌਰ ਤੇ ਉਸ ਦੀ ਸਭ ਤੋਂ ਛੋਟੀ ਧੀ ਕਮਲਪ੍ਰੀਤ ਹੀ ਰਹਿ ਗਏ ਸੀ। ਕਮਲਪ੍ਰੀਤ ਨੌਜਵਾਨ ਹੋ ਰਹੀ ਸੀ। ਉਹ ਆਪਣੀ ਜਵਾਨੀ ਦੇ ਸਿਖਰ 'ਤੇ ਪਹੁੰਚ ਰਹੀ ਸੀ। ਚਮਕਦਾ ਚਿਹਰਾ, ਨਿਰਮਲ ਦਿਲ ਅਤੇ ਮਾਂ ਦੀ ਤਰ੍ਹਾਂ ਘਰੇਲੂ ਸੁਭਾਅ। ਮਾਪਿਆਂ ਨੂੰ ਪਤਾ ਸੀ ਕਿ ਧੀ ਦੇ ਵਿਆਹ ਦੀ ਉਮਰ ਆ ਗਈ ਹੈ। ਉਹ ਚਾਹੁੰਦੇ ਸਨ ਕਿ ਉਸ ਦਾ ਵਿਆਹ ਕਿਸੇ ਸਾਦੇ ਪਰ ਸੁਭਾਅ ਚੰਗਾ ਹੋਵੇ ਉਸ ਘਰ ਵਿੱਚ ਕੀਤਾ ਜਾਵੇ, ਜਿੱਥੇ ਉਹ ਖੁਸ਼ ਰਹਿ ਸਕੇ। ਪਰ ਵਿਆਹ ਦੀ ਤਿਆਰੀ ਲਈ ਪੈਸਾ ਵੀ ਤਾਂ ਹੋਣਾ ਚਾਹੀਦਾ ਸੀ ਅਤੇ ਘਰ ਦੇ ਹਾਲਾਤ ਪਹਿਲਾਂ ਹੀ ਦੋ ਪੁੱਤਰਾਂ ਦੀ ਪੜ੍ਹਾਈ ਦੇ ਖ਼ਰਚਿਆਂ ਕਰਕੇ ਤੰਗ ਸੀ। ਬਲਵੰਤ ਸਿੰਘ ਨੇ ਸ਼ਹਿਰ ਅਤੇ ਦਿੱਲੀ ਵਾਲੇ ਪੁੱਤਰ ਨੂੰ ਫ਼ੋਨ ਕਰਕੇ ਕਿਹਾ, "ਪੁੱਤਰੋ, ਆਪਣੀ ਭੈਣ ਦਾ ਵਿਆਹ ਕਰਨਾ ਹੈ, ਕੁਝ ਮਦਦ ਕਰ ਦਿਓ।" ਅਵਤਾਰ ਸਿੰਘ ਨੇ ਕਿਹਾ, "ਪਾਪਾ, ਮੇਰਾ ਨਵਾਂ ਬਿਜ਼ਨਸ ਸੈੱਟ ਹੋ ਰਿਹਾ ਹੈ, ਹੁਣੇ ਪੈਸੇ ਨਹੀਂ ਹਨ ਮੇਰੇ ਕੋਲ।" ਗੁਰਪ੍ਰੀਤ ਨੇ ਵੀ ਟਾਲ-ਮਟੋਲ ਕਰ ਦਿੱਤਾ, "ਡੈਡ, ਮੈਂ ਕੋਰਸ ਦੀ ਫ਼ੀਸ ਦੇ ਰਿਹਾ ਹਾਂ, ਮੇਰੇ ਕੋਲ ਪੈਸੇ ਨਹੀਂ ਹਨ, ਬਾਅਦ ਵਿੱਚ ਦੇ ਦੇਵਾਂਗਾ।" ਹਰਬੰਸ ਕੌਰ ਦਾ ਦਿਲ ਟੁੱਟ ਗਿਆ, ਪਰ ਉਹ ਚੁੱਪ ਰਹੀ। ਉਹ ਕੁਝ ਨਾ ਬੋਲੀ। ਬਲਵੰਤ ਸਿੰਘ ਨੇ ਕੁਝ ਖੇਤਾਂ ਦੀ ਫ਼ਸਲ ਉਗਾਉਣ ਵੇਚ ਕਰਕੇ ਕੁਝ ਕਰਜ਼ਾ ਲੈ ਕੇ ਵਿਆਹ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਪਿੰਡ ਦੇ ਗੁਰਦੁਆਰੇ ਵਿੱਚ ਸਾਦਗੀ ਨਾਲ ਅਨੰਦ ਕਾਰਜ ਰੱਖਿਆ ਗਿਆ। ਵਿਆਹ ਦੇ ਦਿਨ ਕਮਲਪ੍ਰੀਤ ਗੁਲਾਬੀ ਲਹਿੰਗੇ ਵਿੱਚ ਖਿੜਦੇ ਹੋਏ ਫੁੱਲ ਵਰਗੀ ਲੱਗ ਰਹੀ ਸੀ। ਮਾਂ ਦੇ ਅੱਖਾਂ ਵਿੱਚ ਖੁਸ਼ੀ ਦੇ ਨਾਲ ਅੱਥਰੂ ਵੀ ਦਿਖਾਈ ਦਿੱਤੇ। ਜਦ ਵਿਦਾਈ ਦਾ ਸਮਾਂ ਆਇਆ, ਕਮਲਪ੍ਰੀਤ ਨੇ ਮਾਂ-ਪਿਓ ਨੂੰ ਗਲੇ ਨਾਲ ਲਾ ਕੇ ਕਿਹਾ, "ਤੁਸੀਂ ਆਪਣੀ ਲਾਡਲੀ ਨੂੰ ਪਰਾਇਆ ਕਰ ਦਿੱਤਾ। ਆਪਣਾ ਖ਼ਿਆਲ ਰੱਖਣਾ, ਮੈਂ ਤੁਹਾਨੂੰ ਮਿਲਦੀ ਰਵਾਂਗੀ।" ਦੋਵੇਂ ਪੁੱਤ ਵਿਆਹ 'ਤੇ ਆਏ ਤਾਂ ਸੀ, ਪਰ ਮਾਂ-ਪਿਓ ਨਾਲ ਬੈਠ ਕੇ ਦਿਲ ਦੀ ਗੱਲ ਕਰਨ ਲਈ ਉਹਨਾਂ ਕੋਲ ਬਿਲਕੁਲ ਵੀ ਸਮਾਂ ਨਹੀਂ ਸੀ। ਸਭ ਆਪੋ-ਆਪਣੇ ਫ਼ੋਨਾਂ 'ਤੇ ਰੁੱਝੇ ਹੋਏ ਸੀ। ਸਾਲ ਹੌਲੇ-ਹੌਲੇ ਬੀਤਦੇ ਗਏ। ਬਲਵੰਤ ਸਿੰਘ ਦੇ ਵਾਲ ਸਫ਼ੇਦ ਹੋਣੇ ਸ਼ੁਰੂ ਹੋ ਗਏ। ਹਰਬੰਸ ਕੌਰ ਦੀਆਂ ਅੱਖਾਂ ਦਿਨੋਂ-ਦਿਨ ਹੁਣ ਕਮਜ਼ੋਰ ਹੁੰਦੀਆਂ ਗਈਆਂ। ਸਵੇਰੇ ਖੇਤ ਜਾਣ ਦੀ ਤਾਕਤ ਹੁਣ ਪਹਿਲਾਂ ਵਰਗੀ ਨਹੀਂ ਸੀ ਰਹੀ ਬਲਵੰਤ ਸਿੰਘ ਵਿੱਚ। ਕਮਲਪ੍ਰੀਤ ਵਿਆਹ ਕੇ ਆਪਣੇ ਘਰ ਵਿੱਚ ਖੁਸ਼ ਸੀ, ਪਰ ਮਾਂ-ਪਿਓ ਨਾਲ ਉਸ ਦਾ ਸੰਪਰਕ ਕਦੇ-ਕਦੇ ਹੀ ਹੁੰਦਾ।
ਅਵਤਾਰ ਹੁਣ ਸ਼ਹਿਰ ਵਿੱਚ ਇੱਕ ਛੋਟਾ ਜਿਹਾ ਆਪਣਾ ਬਿਜ਼ਨਸ ਚਲਾ ਰਿਹਾ ਸੀ, ਜੋ ਵਧੀਆ ਚੱਲ ਰਿਹਾ ਸੀ। ਪਰ ਉਹ ਘਰ ਕਦੇ ਵਾਪਸ ਨਹੀਂ ਸੀ ਆਉਂਦਾ, ਸਿਰਫ਼ ਕਿਸੇ ਕੰਮ ਲਈ ਜਾਂ ਕਿਸੇ ਰਸਮੀ ਮੌਕੇ 'ਤੇ ਹੀ ਆਉਂਦਾ ਸੀ। ਗੁਰਪ੍ਰੀਤ ਨੇ ਦਿੱਲੀ ਵਿੱਚ ਪੜ੍ਹਾਈ ਪੂਰੀ ਕਰਕੇ ਇੱਕ ਨੌਕਰੀ ਲੈ ਲਈ। ਉਸ ਦੀ ਜ਼ਿੰਦਗੀ ਹੁਣ ਮੈਟਰੋ ਸਟੇਸ਼ਨਾਂ, ਦਫ਼ਤਰਾਂ ਦੇ ਕੰਪਿਊਟਰ ਅਤੇ ਸ਼ਹਿਰੀ ਚਮਕ-ਦਮਕ ਵਿੱਚ ਹੀ ਗੁਜ਼ਰਦੀ ਰਹਿੰਦੀ ਸੀ। ਉਸ ਨੂੰ ਬਿਲਕੁਲ ਵੀ ਟਾਈਮ ਨਹੀਂ ਸੀ ਮਿਲਦਾ ਆਪਣੇ ਪਰਿਵਾਰ ਲਈ, ਤਾਂ ਜੋ ਉਹ ਆਪਣੇ ਪਰਿਵਾਰ ਨੂੰ ਫ਼ੋਨ ਕਰਕੇ ਉਹਨਾਂ ਦਾ ਹਾਲ-ਚਾਲ ਵੀ ਪੁੱਛ ਸਕੇ। ਪੁੱਤ ਕਦੇ ਵੀ ਪੁੱਛਦਾ ਨਹੀਂ ਸੀ ਕਿ ਪਾਪਾ, ਤੁਸੀਂ ਖੇਤ ਕਿਵੇਂ ਸੰਭਾਲਦੇ ਹੋ ਜਾਂ ਮਾਂ ਦੀ ਸਿਹਤ ਕਿਵੇਂ ਹੈ ਜਾਂ ਭੈਣ ਦਾ ਕੀ ਹਾਲ ਹੈ। ਇੱਕ ਸਰਦੀ ਦੇ ਮੌਸਮ ਵਿੱਚ ਬਲਵੰਤ ਸਿੰਘ ਨੂੰ ਬਹੁਤ ਤੇਜ਼ ਬੁਖ਼ਾਰ ਹੋ ਗਿਆ। ਪਿੰਡ ਦਾ ਡਾਕਟਰ ਦਵਾਈ ਦੇ ਕੇ ਗਿਆ, ਪਰ ਉਮਰ ਅਤੇ ਮਿਹਨਤ ਦੀ ਥਕਾਵਟ ਨੇ ਬਲਵੰਤ ਸਿੰਘ ਨੂੰ ਬਿਸਤਰੇ 'ਤੇ ਪਾ ਦਿੱਤਾ। ਹਰਬੰਸ ਕੌਰ ਨੇ ਸ਼ਹਿਰ ਵਾਲੇ ਅਵਤਾਰ ਨੂੰ ਫ਼ੋਨ ਕੀਤਾ, "ਪੁੱਤ, ਤੇਰੇ ਪਾਪਾ ਬਿਮਾਰ ਨੇ, ਆ ਸਕਦਾ ਹੈਂ?" ਅਵਤਾਰ ਦਾ ਜਵਾਬ ਸੀ, "ਮਾਂ, ਮੇਰੇ ਕੋਲ ਬੱਚਿਆਂ ਦੀ ਸਕੂਲ ਦੀ ਫੀਸ ਦੇਣ ਲਈ ਟਾਈਮ ਨਹੀਂ ਹੈ। ਹੁਣੇ ਮੈਂ ਔਖਾ ਹੋਵਾਂਗਾ ਜੇ ਮੈਂ ਇੱਥੇ ਆ ਗਿਆ।" ਗੁਰਪ੍ਰੀਤ ਨੇ ਵੀ ਕਿਹਾ, "ਮਾਂ, ਦਫ਼ਤਰ ਵਿੱਚ ਪ੍ਰੋਜੈਕਟ ਚੱਲ ਰਿਹਾ ਹੈ, ਛੁੱਟੀ ਨਹੀਂ ਮਿਲ ਸਕਦੀ। ਜੇ ਛੁੱਟੀ ਲਈ ਤਾਂ ਨੁਕਸਾਨ ਹੋ ਜਾਵੇਗਾ।" ਹਰਬੰਸ ਕੌਰ ਨੇ ਟੁੱਟੇ ਦਿਲ ਨਾਲ ਸੋਚਿਆ, ਜਿਨ੍ਹਾਂ ਲਈ ਅਸੀਂ ਆਪਣੀ ਜ਼ਿੰਦਗੀ ਲਾ ਦਿੱਤੀ, ਉਹਨਾਂ ਕੋਲ ਸਾਡੇ ਲਈ ਇੱਕ ਦਿਨ ਲਈ ਵੀ ਟਾਈਮ ਨਹੀਂ ਹੈ। ਜਨਵਰੀ ਦਾ ਮਹੀਨਾ ਸੀ। ਪਿੰਡ 'ਚ ਠੰਡੀ ਹਵਾ ਹੱਡੀਆਂ ਤੱਕ ਚੁੱਭ ਰਹੀ ਸੀ। ਬਲਵੰਤ ਸਿੰਘ ਹਾਲੇ ਵੀ ਬਹੁਤ ਜ਼ਿਆਦਾ ਬਿਮਾਰ ਸੀ, ਪਰ ਹੁਣ ਬੁਖ਼ਾਰ ਦੇ ਨਾਲ-ਨਾਲ ਉਸ ਨੂੰ ਸਾਹ ਲੈਣ ਵਿੱਚ ਵੀ ਪ੍ਰੋਬਲਮ ਹੋਣੀ ਸ਼ੁਰੂ ਹੋ ਚੁੱਕੀ ਸੀ। ਪਿੰਡ ਦੇ ਡਾਕਟਰ ਨੇ ਕਿਹਾ, "ਇਹਨਾਂ ਨੂੰ ਸ਼ਹਿਰ ਦੇ ਹਸਪਤਾਲ ਵਿੱਚ ਲੈ ਜਾਓ, ਇੱਥੇ ਇਲਾਜ ਬਹੁਤ ਹੀ ਮੁਸ਼ਕਿਲ ਹੈ। ਜੇ ਨਾ ਲੈ ਕੇ ਗਏ ਤਾਂ ਇਹਨਾਂ ਦਾ ਬਚਣਾ ਔਖਾ ਹੈ।" ਹਰਬੰਸ ਕੌਰ ਨੇ ਫਿਰ ਦੋਵੇਂ ਪੁੱਤਾਂ ਨੂੰ ਫ਼ੋਨ ਕੀਤਾ। ਅਵਤਾਰ ਨੇ ਕਿਹਾ, "ਮਾਂ, ਤੁਸੀਂ ਐਂਬੂਲੈਂਸ ਕਰਾ ਕੇ ਲੈ ਜਾਓ, ਮੈਂ ਫੇਰ ਵੇਖ ਲਵਾਂਗਾ।" ਗੁਰਪ੍ਰੀਤ ਨੇ ਵੀ ਟਾਲਿਆ, "ਮਾਂ, ਮੈਂ ਆਉਂਦਾ ਹਾਂ, ਹਫ਼ਤੇ ਦੇ ਅਖ਼ੀਰ ਵਿੱਚ ਆਵਾਂਗਾ, ਹੁਣੇ ਬੌਸ ਛੁੱਟੀ ਨਹੀਂ ਦੇ ਰਿਹਾ।" ਹਰਬੰਸ ਕੌਰ ਨੇ ਖ਼ੁਦ ਹੀ ਪੜੋਸੀ ਦੀ ਮਦਦ ਨਾਲ ਬਲਵੰਤ ਸਿੰਘ ਨੂੰ ਸ਼ਹਿਰ ਦੇ ਹਸਪਤਾਲ ਵਿੱਚ ਦਾਖ਼ਲ ਕਰਵਾਇਆ। ਰਾਤ ਨੂੰ ਹਸਪਤਾਲ ਦੇ ਬਾਹਰ ਬੈਂਚ 'ਤੇ ਬੈਠ ਕੇ ਉਹ ਸੋਚ ਰਹੀ ਸੀ, ਜਦ ਉਹ ਛੋਟੇ ਸਨ, ਮੈਂ ਤੇਰੇ ਪਿਓ ਦੇ ਨਾਲ ਦਿਨ-ਰਾਤ ਮਿਹਨਤ ਕਰਦੀ ਤਾਂ ਜੋ ਇਹ ਪੜ੍ਹ-ਲਿਖ ਕੇ ਕੁਝ ਬਣ ਸਕਣ ਤੇ ਸਾਡੇ ਬੁਢੇਪੇ ਵਿੱਚ ਸਹਾਰਾ ਬਣ ਸਕਣ, ਤੇ ਅੱਜ ਉਹੀ ਪੁੱਤ ਸਾਡੇ ਨਾਲ ਨਹੀਂ ਸਨ। ਦੁੱਖ ਦੇ ਵੇਲੇ ਆਪਣੇ ਪੁੱਤਾਂ ਨੂੰ ਲੋੜ ਹੁੰਦੀ ਹੈ, ਪਰ ਸਾਡੇ ਪੁੱਤ ਸਾਡੇ ਕੋਲ ਨਹੀਂ। ਬਲਵੰਤ ਸਿੰਘ ਦਾ ਇਲਾਜ ਮਹਿੰਗਾ ਸੀ।
ਹਰਬੰਸ ਕੌਰ ਨੇ ਗਹਿਣਿਆਂ ਦੇ ਆਖ਼ਰੀ ਟੁਕੜੇ ਵੀ ਵੇਚ ਦਿੱਤੇ। ਜਦ ਤੱਕ ਅਵਤਾਰ ਅਤੇ ਗੁਰਪ੍ਰੀਤ ਹਸਪਤਾਲ ਪਹੁੰਚੇ, ਬਲਵੰਤ ਸਿੰਘ ਦੀ ਹਾਲਤ ਬਹੁਤ ਹੀ ਖ਼ਰਾਬ ਹੋ ਚੁੱਕੀ ਸੀ। ਉਹਨਾਂ ਨੇ ਪਿਓ ਦਾ ਹੱਥ ਫੜਿਆ, ਪਰ ਉਸ ਦੀਆਂ ਅੱਖਾਂ ਵਿੱਚ ਕੋਈ ਚਮਕ ਨਹੀਂ ਸੀ, ਸਿਰਫ਼ ਥਕਾਵਟ, ਇੱਕ ਖਾਲੀਪਨ। ਹਸਪਤਾਲ ਦੇ ਕਮਰੇ ਵਿੱਚ ਸਵੇਰ ਦੀ ਹੌਲੀ-ਹੌਲੀ ਰੋਸ਼ਨੀ ਦਾਖ਼ਲ ਹੋ ਰਹੀ ਸੀ। ਬਲਵੰਤ ਸਿੰਘ ਆਕਸੀਜਨ ਮਸ਼ੀਨ ਨਾਲ ਜੁੜੇ ਹੋਏ ਸਨ, ਸਾਹ ਲੈਣ ਲਈ ਹਰ ਪਲ ਜੁੜ ਰਹੇ ਸਨ। ਹਰਬੰਸ ਕੌਰ ਉਸ ਦੇ ਸਰ੍ਹਾਣੇ ਬੈਠੀ ਉਸ ਦਾ ਹੱਥ ਮਸਲ ਰਹੀ ਸੀ, ਜਿਵੇਂ ਇਹ ਛੋਹ ਉਸ ਦੀ ਜ਼ਿੰਦਗੀ ਨੂੰ ਕੁਝ ਹੋਰ ਲੰਮਿਆਂ ਤੱਕ ਰੋਕ ਰਹੀ ਹੋਵੇ। ਉਹ ਹੌਲੀ ਜਿਹੇ ਬੋਲੇ, "ਹਰਬੰਸ, ਬੱਚਿਆਂ ਨੂੰ ਕਹੀਂ ਮਾਂ-ਪਿਓ ਦਾ ਖ਼ਿਆਲ ਰੱਖਣਾ।" ਹਰਬੰਸ ਕੌਰ ਦੀਆਂ ਅੱਖਾਂ 'ਚ ਅੱਥਰੂ ਡਿੱਗਣ ਲੱਗ ਪਏ। "ਤੁਸੀਂ ਚਿੰਤਾ ਨਾ ਕਰੋ।" ਦੁਪਹਿਰ ਤੱਕ ਬਲਵੰਤ ਸਿੰਘ ਦੇ ਸਾਹ ਲੈਣ ਦੀ ਰਫ਼ਤਾਰ ਹੌਲੀ ਹੋ ਗਈ। ਪੁੱਤ ਦੋਵੇਂ ਬਿਸਤਰੇ ਦੇ ਨੇੜੇ ਖੜ੍ਹੇ ਸਨ, ਪਰ ਉਹਨਾਂ ਦੀਆਂ ਅੱਖਾਂ ਵਿੱਚ ਪਛਤਾਵੇ ਨਾਲੋਂ ਜ਼ਿਆਦਾ ਹੈਰਾਨੀ ਸੀ, ਜਿਵੇਂ ਉਹ ਸਮਝ ਹੀ ਨਾ ਸਕਦੇ ਹੋਣ ਕਿ ਇਹ ਪਲ ਇੰਨਾ ਜਲਦੀ ਆ ਜਾਵੇਗਾ। ਇੱਕ ਲੰਬਾ ਸਾਹ ਲੈ ਕੇ ਬਲਵੰਤ ਸਿੰਘ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮਸ਼ੀਨ 'ਤੇ ਸਿਰਫ਼ ਇੱਕ ਸਿੱਧੀ ਲਕੀਰ ਬਚੀ। ਹਰਬੰਸ ਕੌਰ ਨੇ ਚੀਕ ਮਾਰੀ, "ਬਲਵੰਤ!" ਪਿੰਡ ਵਿੱਚ ਅੰਤਿਮ ਸੰਸਕਾਰ ਹੋਇਆ। ਪਿੰਡ ਵਾਲੇ ਕਹਿੰਦੇ ਸਨ, ਬਲਵੰਤ ਸਿੰਘ ਵਰਗਾ ਇਨਸਾਨ ਕਦੇ-ਕਦੇ ਹੀ ਜੰਮਦਾ ਹੈ। ਉਹ ਬਹੁਤ ਹੀ ਵਧੀਆ ਇਨਸਾਨ ਸੀ। ਪੁੱਤਰਾਂ ਨੇ ਰਸਮਾਂ ਪੂਰੀਆਂ ਕੀਤੀਆਂ, ਪਰ ਉਹ ਸ਼ਹਿਰ ਵਾਪਸ ਜਾਣ ਲਈ ਬੇਚੈਨ ਸਨ ਕਿ ਕਦੋਂ ਸਮਾਂ ਮਿਲੇ ਤੇ ਅਸੀਂ ਸ਼ਹਿਰ ਜਾਈਏ। ਅੰਤਿਮ ਰਸਮ ਤੋਂ ਦੋ ਦਿਨ ਬਾਅਦ ਘਰ ਵਿੱਚ ਸਿਰਫ਼ ਹਰਬੰਸ ਕੌਰ ਰਹਿ ਗਈ, ਚੁੱਪ, ਇਕੱਲੀ ਤੇ ਟੁੱਟੀ ਹੋਈ। ਉਸ ਦੇ ਕੋਲ ਕੋਈ ਵੀ ਨਹੀਂ ਸੀ। ਬਲਵੰਤ ਸਿੰਘ ਦੇ ਗੁਜ਼ਰ ਜਾਣ ਤੋਂ ਬਾਅਦ ਘਰ ਵਿੱਚ ਇੱਕ ਅਜੀਬ ਸੁੰਨ ਪੈ ਗਈ ਸੀ। ਹਰਬੰਸ ਕੌਰ ਲਈ ਦਿਨ ਹੁਣ ਬਹੁਤ ਹੀ ਲੰਬੇ ਹੋ ਗਏ ਸੀ। ਉਸ ਨੂੰ ਇੰਜ ਲੱਗਦਾ ਸੀ ਜਿਵੇਂ ਸਮਾਂ ਰੁਕ ਹੀ ਗਿਆ ਹੋਵੇ। ਸਵੇਰੇ ਜਦ ਉਹ ਉੱਠਦੀ, ਉਹਨਾਂ ਦੀ ਆਦਤ ਸੀ ਕਿ ਬਲਵੰਤ ਸਿੰਘ ਲਈ ਚਾਹ ਬਣਾਵੇ। ਹੁਣ ਕੱਪ ਖਾਲੀ ਪਿਆ ਰਹਿੰਦਾ, ਸਵੋਟ ਤੇ ਪਤੀਲਾ ਵੀ ਸੁੰਨਾ। ਜਦ ਵੀ ਹਰਬੰਸ ਕੌਰ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਦੀ, ਲੋਕ ਉਸ ਨੂੰ ਹੌਲੀ ਜਿਹੀ ਆਵਾਜ਼ ਵਿੱਚ ਦਿਲਾਸਾ ਦਿੰਦੇ, "ਭੈਣ ਜੀ, ਹੌਸਲਾ ਰੱਖੋ।" ਪਰ ਉਹ ਜਾਣਦੀ ਸੀ ਕਿ ਹੌਸਲਾ ਰੱਖਣਾ ਹੁਣ ਸ਼ਬਦਾਂ ਨਾਲ ਨਹੀਂ, ਸਹਾਰਿਆਂ ਨਾਲ ਹੁੰਦਾ ਹੈ। ਅਤੇ ਉਹ ਸਹਾਰੇ ਉਸ ਕੋਲ ਨਹੀਂ ਹਨ। ਉਸ ਦੇ ਪੁੱਤ ਹੀ ਉਸ ਦੇ ਕੋਲ ਨਹੀਂ ਹਨ। ਬਲਵੰਤ ਸਿੰਘ ਦੇ ਗੁਜ਼ਰ ਜਾਣ ਤੋਂ ਬਾਅਦ ਪੁੱਤਰਾਂ ਨੇ ਕਦੇ ਨਹੀਂ ਸੀ ਪੁੱਛਿਆ ਕਿ ਮਾਂ, ਤੁਸੀਂ ਠੀਕ ਹੋ, ਤੁਸੀਂ ਇਕੱਲੇ ਕਿਵੇਂ ਰਹਿੰਦੇ ਹੋ? ਉਹ ਕਦੇ-ਕਦੇ ਫ਼ੋਨ ਕਰਦੇ ਵੀ ਤਾਂ ਸਿਰਫ਼ ਕਿਸੇ ਕਾਗਜ਼ ਦੇ ਉੱਪਰ ਸਾਈਨ ਕਰਨ ਲਈ ਜਾਂ ਕਿਸੇ ਜ਼ਮੀਨ ਦੇ ਕੰਮ ਲਈ। ਹਰਬੰਸ ਕੌਰ ਦੀ ਸਿਹਤ ਹੌਲੀ-ਹੌਲੀ ਖ਼ਰਾਬ ਹੋਣ ਲੱਗੀ। ਉਸ ਦੇ ਹੱਥ ਕੰਬਣੇ ਸ਼ੁਰੂ ਹੋ ਗਏ, ਅੱਖਾਂ ਦੀ ਰੋਸ਼ਨੀ ਦਿਨੋਂ-ਦਿਨ ਘਟਦੀ ਜਾ ਰਹੀ ਸੀ। ਪਰ ਉਹ ਫਿਰ ਵੀ ਚੁੱਲ੍ਹੇ 'ਤੇ ਰੋਟੀ ਪਕਾਉਂਦੀ, ਬਾਗਾਂ ਵਿੱਚ ਫੁੱਲ ਲਗਾਉਂਦੀ।
ਬਚੇ-ਖੁਚੇ ਹੋਏ ਖੇਤਾਂ ਦੀ ਸਾਂਭ-ਸੰਭਾਲ ਕਰਦੀ। ਇਹ ਛੋਟੇ ਕੰਮ ਉਸਦੀ ਟੁੱਟੀ ਜ਼ਿੰਦਗੀ ਨੂੰ ਕੁਝ ਜੋੜ ਸਕਦੇ ਸਨ। ਰਾਤ ਨੂੰ ਜਦ ਹਵਾ ਖਿੜਕੀ ਦੇ ਕੱਚ ਹਿਲਾਉਂਦੀ, ਹਰਬੰਸ ਕੌਰ ਬਿਸਤਰੇ 'ਤੇ ਪਈ ਸੋਚਦੀ, ਕੀ ਮੇਰੇ ਬੱਚਿਆਂ ਨੂੰ ਕਦੇ ਮੇਰੀ ਯਾਦ ਨਹੀਂ ਆਵੇਗੀ? ਕੀ ਉਹ ਮੈਨੂੰ ਕਦੇ ਯਾਦ ਵੀ ਕਰਦੇ ਹੋਣਗੇ ਕਿ ਨਹੀਂ, ਜਿਵੇਂ ਮੈਨੂੰ ਉਹਨਾਂ ਦੀ ਯਾਦ ਆਉਂਦੀ ਰਹਿੰਦੀ ਹੈ ਹਰ ਪਲ। ਕਿਤੇ ਨਾ ਕਿਤੇ ਮੈਂ ਵੀ ਤਾਂ ਉਹਨਾਂ ਨੂੰ ਯਾਦ ਆਉਂਦੀ ਹੋਵਾਂਗੀ। ਉਸ ਦੀਆਂ ਅੱਖਾਂ 'ਚੋਂ ਅੱਥਰੂ ਹੌਲੀ-ਹੌਲੀ ਨਿਕਲਣੇ ਸ਼ੁਰੂ ਹੋ ਗਏ। ਸਰਦੀਆਂ ਦਾ ਇੱਕ ਹੋਰ ਸਵੇਰ ਸੀ। ਆਸਮਾਨ 'ਚ ਧੁੰਦ ਗਾੜ੍ਹੀ ਸੀ ਤੇ ਹਰਬੰਸ ਕੌਰ ਚੁੱਲ੍ਹੇ ਕੋਲ ਬੈਠੀ ਆਪਣੇ ਲਈ ਹੌਲੀ ਜਿਹੀ ਚਾਹ ਬਣਾ ਰਹੀ ਸੀ ਤੇ ਸੋਚਾਂ ਵਿੱਚ ਡੁੱਬੀ ਹੋਈ ਸੀ। ਉਸਦੇ ਕੋਲ ਕੋਈ ਵੀ ਨਹੀਂ ਸੀ। ਪਰ ਅੱਜ ਉਸਦੇ ਹੱਥ ਪਹਿਲਾਂ ਨਾਲੋਂ ਜ਼ਿਆਦਾ ਕੰਬ ਰਹੇ ਸੀ। ਸਿਹਤ ਬਹੁਤ ਜ਼ਿਆਦਾ ਖ਼ਰਾਬ ਲੱਗ ਰਹੀ ਸੀ ਉਸਦੀ। ਦਿਨੋਂ-ਦਿਨ ਕਮਜ਼ੋਰੀ ਕਾਰਨ ਉਸਦੇ ਸਰੀਰ ਵਿੱਚ ਹੁਣ ਪਹਿਲਾਂ ਜਿਹੀ ਤਾਕਤ ਨਹੀਂ ਰਹੀ ਸੀ। ਕੁਝ ਉਹ ਆਪਣੇ ਪੁੱਤਾਂ ਦੇ ਖ਼ਿਆਲਾਂ ਵਿੱਚ ਖੋਈ ਕਾਰਨ ਦਿਮਾਗ ਉੱਪਰ ਜ਼ਿਆਦਾ ਟੈਨਸ਼ਨ ਹੋਣ ਲੱਗ ਪਈ ਸੀ। ਡਾਕਟਰਾਂ ਨੇ ਵੀ ਉਸਨੂੰ ਬਹੁਤ ਵਾਰ ਕਿਹਾ ਸੀ ਕਿ ਮਾਤਾ, ਤੂੰ ਇੰਨਾ ਨਾ ਸੋਚਿਆ ਕਰ, ਨਹੀਂ ਤਾਂ ਇਹ ਜ਼ਿੰਦਗੀ ਤੈਨੂੰ ਹੀ ਖਾ ਜਾਵੇਗੀ। ਜਾਂ ਤਾਂ ਆਪਣੀ ਧੀ ਕੋਲ ਚਲੀ ਜਾ ਜਾਂ ਆਪਣੇ ਹੀ ਪੁੱਤਾਂ ਕੋਲ। ਜਦ ਉਹ ਚਾਹ ਦਾ ਕੱਪ ਚੁੱਕ ਕੇ ਕਮਰੇ ਵੱਲ ਜਾ ਰਹੀ ਸੀ ਤਾਂ ਉਸਦੇ ਪੈਰ ਲੜਖੜਾਉਣੇ ਸ਼ੁਰੂ ਹੋ ਗਏ ਤੇ ਕੱਪ ਜ਼ਮੀਨ 'ਤੇ ਡਿੱਗ ਗਿਆ। ਉਹ ਆਪ ਵੀ ਹੌਲੀ ਜਿਹੀ ਆਵਾਜ਼ ਨਾਲ ਫਰਸ਼ 'ਤੇ ਡਿੱਗ ਪਈ ਤੇ ਇੱਕ ਜ਼ੋਰਦਾਰੀ ਉਸਨੇ ਚੀਕ ਮਾਰੀ। ਪਿੰਡ ਦੀ ਇੱਕ ਗੁਆਂਢਣ ਨੇ ਖਿੜਕੀ ਵਿੱਚੋਂ ਦੇਖਿਆ ਕਿ ਹਰਬੰਸ ਕੌਰ ਜ਼ਮੀਨ 'ਤੇ ਡਿੱਗੀ ਹੋਈ ਹੈ ਤਾਂ ਉਹ ਤੁਰੰਤ ਹੀ ਅੰਦਰ ਆ ਗਈ। "ਹਰਬੰਸ ਭੈਣ ਜੀ, ਕੀ ਹੋਇਆ ਹੈ? ਤੁਸੀਂ ਠੀਕ ਤਾਂ ਹੋ?" ਪਰ ਕੋਈ ਜਵਾਬ ਨਹੀਂ ਸੀ ਆਇਆ। ਉਸਨੇ ਤੁਰੰਤ ਹੀ ਉਸਨੂੰ ਹਸਪੀਟਲ ਵਿੱਚ ਲੈ ਕੇ ਗਈ। ਡਾਕਟਰਾਂ ਨੇ ਕਿਹਾ, "ਇਹ ਤਾਂ ਬਹੁਤ ਹੀ ਕਮਜ਼ੋਰ ਹੋ ਗਏ ਹਨ। ਇਹਨਾਂ ਦੇ ਸਰੀਰ ਵਿੱਚ ਤਾਂ ਬਿਲਕੁਲ ਹੀ ਜਾਨ ਨਹੀਂ ਹੈ। ਸ਼ਾਇਦ ਇਹਨਾਂ ਨੂੰ ਹਾਰਟ ਅਟੈਕ ਆਇਆ ਹੋਇਆ ਹੈ।" ਪੁੱਤਰਾਂ ਨੂੰ ਸੁਨੇਹਾ ਭੇਜਿਆ ਗਿਆ। ਅਵਤਾਰ ਨੇ ਫ਼ੋਨ ਚੁੱਕਿਆ, ਪਰ ਉਸਨੇ ਹੌਲੀ ਜਿਹੀ ਕਿਹਾ ਕਿ ਮੈਂ ਮੀਟਿੰਗ 'ਚ ਹਾਂ, ਸਮਾਂ ਕੱਢ ਲੈਂਦਾ ਹਾਂ, ਸ਼ਾਇਦ ਮੈਂ ਸ਼ਾਮ ਤੱਕ ਆ ਜਾਵਾਂ। ਉਸ ਤੋਂ ਬਾਅਦ ਉਸਦੇ ਦੂਜੇ ਪੁੱਤ ਗੁਰਪ੍ਰੀਤ ਨੂੰ ਵੀ ਫ਼ੋਨ ਲਗਾਇਆ ਗਿਆ। ਗੁਰਪ੍ਰੀਤ ਨੇ ਕਿਹਾ, "ਮੈਂ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆਉਣਾ ਹੈ, ਕੱਲ੍ਹ ਆ ਜਾਵਾਂਗਾ।" ਸ਼ਾਮ ਤੋਂ ਪਹਿਲਾਂ ਹੀ ਹਰਬੰਸ ਕੌਰ ਨੇ ਆਪਣੇ ਆਖ਼ਰੀ ਸਾਹ ਲੈ ਲਏ। ਉਹ ਉੱਥੇ ਹੀ ਹਸਪੀਟਲ ਵਿੱਚ ਮੁੱਕ ਗਈ ਸੀ। ਉਸਦੇ ਚਿਹਰੇ 'ਤੇ ਕੋਈ ਗੁੱਸਾ ਨਹੀਂ ਸੀ, ਸਿਰਫ਼ ਇੱਕ ਲੰਬੀ ਥਕਾਵਟ ਤੇ ਚੁੱਪ-ਚਾਪ ਚਲੇ ਜਾਣ ਦੀ ਰਜ਼ਾਮੰਦੀ। ਜਦ ਉਸਦੇ ਪੁੱਤ ਪਹੁੰਚੇ ਤਾਂ ਉਹ ਸਿਰਫ਼ ਠੰਡੇ ਸਰੀਰ ਨੂੰ ਹੀ ਦੇਖ ਸਕਦੇ ਸਨ, ਕਿਉਂਕਿ ਉਸ ਵਿੱਚ ਹੁਣ ਜਾਨ ਤਾਂ ਨਹੀਂ ਰਹੀ ਸੀ।
ਪਿੰਡ ਵਾਲੇ ਆਪਸ ਵਿੱਚ ਹੀ ਗੱਲਾਂ ਕਰ ਰਹੇ ਸਨ ਕਿ ਬਦਕਿਸਮਤ ਉਹ ਬੱਚੇ ਜਿਨ੍ਹਾਂ ਨੇ ਮਾਂ-ਪਿਓ ਨੂੰ ਜਿਉਂਦੇ ਜੀ ਕਦੇ ਸਮਝਿਆ ਹੀ ਨਹੀਂ ਤੇ ਨਾ ਹੀ ਉਹਨਾਂ ਦੇ ਮਾੜੇ ਟਾਈਮ ਵਿੱਚ ਉਹਨਾਂ ਦੇ ਕੋਲ ਆਏ ਤੇ ਉਹਨਾਂ ਦਾ ਸਾਥ ਦਿੱਤਾ। ਦੋ ਦਿਨ ਬਾਅਦ ਹਰਬੰਸ ਕੌਰ ਨੂੰ ਬਲਵੰਤ ਸਿੰਘ ਦੇ ਕੋਲ ਮਿੱਟੀ ਵਿੱਚ ਹੀ ਜਲਾ ਦਿੱਤਾ ਗਿਆ ਤੇ ਉੱਥੇ ਹੀ ਉਸ ਦਾ ਸਸਕਾਰ ਕਰ ਦਿੱਤਾ ਗਿਆ, ਜਿੱਥੇ ਉਸਦੇ ਪਤੀ ਹਰਬੰਸ ਸਿੰਘ ਦਾ ਸਸਕਾਰ ਹੋਇਆ ਸੀ। ਦੋਨੇ ਇਸ ਦੁਨੀਆ ਤੋਂ ਚਲੇ ਗਏ ਤੇ ਹੁਣ ਉਹਨਾਂ ਦਾ ਘਰ ਪੂਰੀ ਤਰ੍ਹਾਂ ਖਾਲੀ ਹੋ ਚੁੱਕਿਆ ਸੀ। ਉੱਥੇ ਕੋਈ ਵੀ ਰਹਿਣ ਵਾਲਾ ਇਨਸਾਨ ਨਹੀਂ ਸੀ ਰਿਹਾ। ਸਿਰਫ ਕੁਝ ਤਸਵੀਰਾਂ ਤੇ ਕੱਪੜੇ, ਬਸ ਇਹੀ ਕੁਝ ਰਹਿ ਗਿਆ ਸੀ ਉਸ ਘਰ ਵਿੱਚ। ਘਰ ਪੂਰੀ ਤਰ੍ਹਾਂ ਖਾਲੀ ਹੋ ਚੁੱਕਿਆ ਸੀ। ਉੱਥੇ ਟੰਗੀਆਂ ਕੰਧਾਂ ਤੇ ਤਸਵੀਰਾਂ ਹੀ ਬੋਲਦੀਆਂ ਪਈਆਂ ਸੀ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਅਜਿਹੇ ਮਾਂ-ਪਿਓ ਦੀ ਜੋ ਆਪਣੇ ਬੱਚਿਆਂ ਲਈ ਸਾਰੀ ਉਮਰ ਮਿਹਨਤ ਕਰਦੇ ਰਹਿੰਦੇ ਹਨ ਤਾਂ ਜੋ ਉਹ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਕਰ ਸਕਣ ਤੇ ਬੁਢੇਪੇ ਵਿੱਚ ਆ ਕੇ ਉਹਨਾਂ ਦੇ ਬੱਚੇ ਉਹਨਾਂ ਦਾ ਸਹਾਰਾ ਬਣ ਸਕਣ। ਪਰ ਇਸ ਕਹਾਣੀ ਵਿੱਚ ਅਜਿਹਾ ਕੁਛ ਨਹੀਂ ਹੋਇਆ। ਉਹਨਾਂ ਦੇ ਮਾਂ-ਪਿਓ ਸਿਰਫ ਮਿਹਨਤਾਂ ਹੀ ਕਰਦੇ ਰਹਿ ਗਏ ਤੇ ਉਹਨਾਂ ਦੇ ਬੱਚਿਆਂ ਨੇ ਕਦੇ ਵੀ ਆਪਣੇ ਮਾਂ-ਪਿਓ ਨੂੰ ਉਹਨਾਂ ਦੇ ਬੁਢਾਪੇ ਵਿੱਚ ਸਹਾਰਾ ਨਹੀਂ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਸਤਿ ਸ਼੍ਰੀ ਅਕਾਲ ਜੀ।